ਸਤਿ ਸ਼੍ਰੀ ਅਕਾਲ ਜੀ, ਕਿੱਦਾਂ, ਕੀ ਹਾਲ ਆ? ਜਿਹਨੇ ਮੇਰੀ ਲਾਸਟ ਵੀਡੀਓ ਵੇਖੀ ਹੈ, ਪਿਛਲੀ ਵੀਡੀਓ, ਉਹਨੂੰ ਤੇ ਪਤਾ ਹੀ ਹੈ ਕਿ ਮੈਂ ਲਾਸਟ ਵੀਡੀਓ ਵਿੱਚ ਤੁਹਾਨੂੰ ਦਿਖਾਇਆ ਹੈ ਕਿ ਫਰੇਮ ਕਿੱਦਾਂ ਤਿਆਰ ਕਰਨਾ। ਪਿਛਲੀ ਵੀਡੀਓ ਵਿੱਚ ਮੈਂ ਸਿੰਕ ਤਿਆਰ ਕੀਤਾ ਸੀ, ਫਰੇਮ ਤਿਆਰ ਕੀਤਾ ਸੀ, ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮੈਂ ਦਿਖਾਉਣਾ ਕਿ water tank, grey water tank ਤੇ ਫਰੈਸ਼ ਵਾਟਰ ਟੈਂਕ ਕਿੱਦਾਂ ਅਟੈਚ ਕਰਨੇ ਆ ਆਪਾਂ। ਤੇ ਅੱਜ ਆਪਾਂ ਦਿਖਾਊਂਗਾ ਤੁਹਾਨੂੰ ਮੈਂ ਸਿੰਕ ਦੀ ਪਾਈਪ ਕਿੱਦਾਂ ਅਟੈਚ ਕਰਨੀ ਆ ਗਰੇ ਵਾਟਰ ਟੈਂਕ ਦੇ ਨਾਲ। ਤੇ ਆਪਾਂ ਸਿੰਕ ਦੀ ਪਾਈਪ ਜਿਹੜੀ ਆ, ਸਿੱਧੀ ਆਪਾਂ ਕੈਨ ਦੇ ਵਿੱਚ ਹੋਲ ਕੱਢ ਕੇ ਸਿੱਧੀ ਨਹੀਂ ਪਾ ਲੈਣੀ। ਇਹਦੇ ਵੀ ਇੱਕ ਰੂਲ ਆ, ਕਿਉਂਕਿ ਗਵਰਨਮੈਂਟ ਸਾਰਾ ਕੁਝ ਫਿਕਸ ਐਂਡ ਸੀਲਡ ਮੰਗਦੀ ਆ, ਕਿਉਂਕਿ ਇਹ ਨਾ ਹੋਵੇ ਕਿ ਤੁਸੀਂ ਵੈਨ ਜ਼ਿਆਦਾ ਭਜਾਈ ਹੋਵੇ ਜਾਂ ਕੋਈ ਐਕਸੀਡੈਂਟ ਹੋ ਜਾਵੇ ਵੈਨ ਦਾ ਤੇ ਸਾਰਾ ਸਮਾਨ ਤੁਹਾਡੇ ਸਿਰ ਤੇ ਆਣ ਕੇ ਵੱਜੇ। ਇਸ ਕਰਕੇ can we fix ਹੋਣੇ ਚਾਹੀਦੇ ਆ ਐਂਡ ਪਲੱਸ ਸੀਲਡ। ਕੱਲ੍ਹ ਨੂੰ ਓਵਰਫਲੋ ਨਾ ਹੋਵੇ, ਤੁਸੀਂ ਹੋਲ ਕੱਢ ਕੇ ਪਾਈਪ ਸਿੱਧੀ ਵਿੱਚ ਪਾਤੀ ਤੇ ਪਾਣੀ ਕੱਲ੍ਹ ਨੂੰ ਫੁੱਲ ਹੋ ਗਿਆ ਤੇ ਪਾਣੀ ਸਾਰਾ ਬਾਹਰ ਆ ਜੇ। ਇਸ ਕਰਕੇ ਮੈਂ ਤੁਹਾਨੂੰ ਦੱਸੂੰਗਾ ਕਿ ਕਿੱਦਾਂ ਹੋਸ ਦੀ, ਸਿੰਕ ਦੀ ਪਾਈਪ can ਦੇ ਵਿੱਚ ਜਾਣੀ ਚਾਹੀਦੀ ਆ, plus breathing hose. Breathing hose ਦਾ ਮਤਲਬ ਕਿ ਇਹਨੂੰ ਵੈਂਟ ਵੀ ਕਹਿ ਦਿੰਦੇ ਆ, ਇਹਨੂੰ ਵੈਂਟੀਲੇਸ਼ਨ ਪਾਈਪ ਵੀ ਕਹਿ ਦਿੰਦੇ ਆ। ਤੇ ਬਾਕੀ ਬਹਿ ਕੇ ਸਮਝਾਉਂਦਾ ਤੁਹਾਨੂੰ ਮੈਂ। ਕੁਛ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਸਮਝਾ ਦਾਂ ਕਿ ਜੇ ਤੁਸੀਂ ਇਕੱਲੇ ਨੇ ਟਰੈਵਲ ਕਰਨਾ, ਇੱਕੋ ਬੰਦੇ ਨੇ ਵੈਨ ਦੇ ਵਿੱਚ, ਉਹਦੇ ਵਾਸਤੇ ਕੰਡੀਸ਼ਨ ਹੈਗੀ ਆ ਮਿਨੀਮਮ 4 litre per person for 3 days। ਮਤਲਬ ਕਿ 4 ਲੀਟਰ ਪਾਣੀ ਇੱਕ ਬੰਦੇ ਵਾਸਤੇ 3 ਦਿਨਾਂ ਵਾਸਤੇ ਵੈਨ ਦੇ ਵਿੱਚ ਹੋਣਾ ਚਾਹੀਦਾ। ਮਤਲਬ ਕਿ 12 ਲੀਟਰ, ਮਤਲਬ ਕਿ 12 ਲੀਟਰ ਦਾ ਕੰਟੇਨਰ ਮਿਨੀਮਮ ਇੱਕ ਬੰਦੇ ਵਾਸਤੇ ਤੁਹਾਡੇ ਵੈਨ ਦੇ ਵਿੱਚ ਹੋਣਾ ਚਾਹੀਦਾ, ਗਰੇ ਵਾਟਰ ਦਾ ਤੇ ਫਰੈਸ਼ ਵਾਟਰ ਦਾ। ਤੇ ਮੇਰੇ ਕੋਲ ਹੈਗਾ 25 ਲੀਟਰ ਦਾ, ਕਿਉਂਕਿ ਮੈਂ ਚਾਹੁੰਦਾ ਵਾਂ ਕਿ ਮੇਰੀ ਵੈਨ ਸੈਲਫ ਕੰਟੇਨ ਹੋਵੇ ਦੋ ਬੰਦਿਆਂ ਵਾਸਤੇ, ਕਿਉਂਕਿ ਇਨ ਫਿਊਚਰ ਮੇਰੀ ਵਾਈਫ ਜਾਂ ਮੇਰੇ ਬੱਚੇ ਜਾਂ ਕੋਈ ਵੀ ਮੇਰਾ ਫਰੈਂਡ ਮੇਰੇ ਨਾਲ ਘੁੰਮੇ ਤੇ ਮੈਂ ਇਨਸਿਕਿਉਰ ਫੀਲ ਨਾ ਕਰਾਂ, ਮੇਰੀ ਵੈਨ ਦੋ ਵਾਸਤੇ ਸੈਲਫ ਕੰਟੇਨ ਹੋਵੇ। ਤੇ ਤੁਸੀਂ ਵੀ ਜੇ ਇਕੱਲੇ ਘੁੰਮਣਾ ਚਾਹੁੰਦੇ ਤੇ 12 ਲੀਟਰ, ਤੇ ਜੇ 12 ਲੀਟਰ ਦਾ ਕੰਟੇਨਰ ਰੱਖੋ, ਤੇ ਜੇ ਤੁਸੀਂ ਦੋ ਜਣੇ ਘੁੰਮਣਾ ਚਾਹੁੰਦੇ ਜੇ ਆਪਣੇ ਪਾਰਟਨਰ ਦੇ ਨਾਲ, ਗਰਲਫ੍ਰੈਂਡ, ਵਟਐਵਰ, ਦੋਸਤ ਦੇ ਨਾਲ, ਤੇ ਫਿਰ ਦੋ ਜਣਿਆਂ ਵਾਸਤੇ ਕੰਡੀਸ਼ਨ ਡਬਲ ਹੋ ਜਾਣੀ ਆ, 12 ਲੀਟਰ ਤੋਂ ਹੋ ਜਾਣਾ ਵਾ 24 ਲੀਟਰ। ਤੇ 24 ਲੀਟਰ ਦਾ ਕੰਟੇਨਰ ਮਾਰਕੀਟ 'ਚ ਤੇ ਆਉਂਦਾ ਹੀ ਨਹੀਂ ਆ, ਇਸ ਕਰਕੇ ਮੈਂ ਲਿਆ ਵਾ 25 ਲੀਟਰ। ਮਾਰਕੀਟ ਦੇ ਵਿੱਚ ਆਉਂਦਾ 10 ਲੀਟਰ, 12 ਲੀਟਰ, 15 ਲੀਟਰ, 20 ਲੀਟਰ ਤੇ 25 ਲੀਟਰ। ਤੇ 25 ਲੀਟਰ ਦਾ ਕੰਟੇਨਰ ਮੈਂ ਆਪਣੀ ਵੈਨ 'ਚ ਰੱਖਣ ਲੱਗਾ ਵਾਂ ਦੋ ਬੰਦਿਆਂ ਵਾਸਤੇ। ਇਸ ਕਰਕੇ ਮੇਰੀ ਸੈਲਫ ਕੰਟੇਨ ਵੈਨ ਜਿਹੜੀ ਹੋਊਗੀ, ਉਹ ਦੋ ਬੰਦਿਆਂ ਵਾਸਤੇ ਸੈਲਫ ਕੰਟੇਨ ਹੋਊਗੀ। ਕੱਲ੍ਹ ਨੂੰ ਕੋਈ ਆਵੇ, ਚੈੱਕ ਕਰੇ ਤੇ ਕੋਈ ਡਰ ਨਾ ਹੋਵੇ ਮੈਨੂੰ। ਇਸ ਕਰਕੇ ਮੈਂ ਵੀ ਤੁਹਾਨੂੰ ਰੈਕਮੈਂਡ ਕਰਦਾ ਕਿ ਜੇ ਤੁਸੀਂ ਇਕੱਲੇ ਘੁੰਮਣਾ ਵਾ ਫਿਰ ਠੀਕ ਆ ਜੀ, ਪਰ ਮੋਸਟਲੀ ਕੁਛ ਜ਼ਿਆਦਾ ਫਰਕ ਨਹੀਂ ਪੈਂਦਾ, ਸਿਰਫ ਕੰਟੇਨਰ ਵੱਡੇ ਲੱਗਣੇ ਆ, ਤੇ ਦੋ ਜਣਿਆਂ ਵਾਸਤੇ ਸੈਲਫ ਕੰਟੇਨ ਕਰਾ ਲਓ ਤੁਸੀਂ ਵੀ ਤੇ ਬਹੁਤ ਵਧੀਆ ਰਹੋਗੇ। ਤੇ ਹੁਣ ਮੈਂ ਤੁਹਾਨੂੰ ਦੱਸਣਾ ਕਿ ਆਪਾਂ ਸਿੰਕ ਦੀ ਪਾਈਪ ਕੰਟੇਨਰ ਦੇ ਵਿੱਚ ਕਿੱਦਾਂ ਅਟੈਚ ਕਰਨੀ ਆ। ਹੁਣ ਸਿੱਧਾ ਆਪਾਂ ਹੋਲ ਕੱਢ ਕੇ ਵਿੱਚ ਨਹੀਂ ਪਾ ਦੇਣੀ। ਕਿਉਂ ਨਹੀਂ ਪਾ ਦੇਣੀ? ਇਹਦਾ ਨੁਕਸਾਨ ਕੀ ਆ ਕਿ ਕੱਲ੍ਹ ਨੂੰ ਜੇ ਓਵਰਫਲੋ ਹੋ ਗਿਆ, ਟੈਂਕ ਫੁੱਲ ਹੋ ਗਿਆ ਤੇ ਪਾਣੀ ਸਾਰਾ ਬਾਹਰ ਆ ਜਾਣਾ, ਕਿਉਂਕਿ ਕੋਈ ਸੀਲ ਨਹੀਂ ਹੋਣੀ, ਸਿਰਫ ਹੋਲ ਆ ਤੇ ਵਿੱਚ ਪਾਈਪ ਪਾਈ ਹੈ ਤੁਸੀਂ। ਇਸ ਕਰਕੇ ਪਾਣੀ ਸਾਰਾ ਬਾਹਰ ਆ ਜਾਣਾ ਤੇ ਸਾਰਾ ਥੱਲੇ ਤੁਹਾਡੇ ਪਾਣੀ ਫੈਲ ਜਾਣਾ ਵੈਨ ਦੇ ਵਿੱਚ ਤੇ ਉਹ ਸਿਕਿਉਰ ਨਹੀਂ ਹੈਗਾ। ਇਸ ਕਰਕੇ ਗਵਰਨਮੈਂਟ ਚਾਹੁੰਦੀ ਹੈ ਕਿ ਹਰ ਚੀਜ਼ ਸੀਲਡ ਐਂਡ ਫਿਕਸ ਹੋਣੀ ਚਾਹੀਦੀ ਹੈ। ਇਸ ਕਰਕੇ ਆਹ ਬਰੈਕਟ ਆਉਂਦੀ ਆ ਬਨਿੰਗਸ ਤੋਂ, ਮੈਂ ਬਨਿੰਗਸ ਤੋਂ ਲਿਆਇਆ ਵਾਂ, ਮੈਨੂੰ ਨਾਂ ਨਹੀਂ ਪਤਾ ਬਰੈਕਟ ਦਾ। ਤੁਸੀਂ ਪਲੰਬਿੰਗ ਏਰੀਏ ਦੇ ਵਿੱਚ ਜਾਓਗੇ, ਇੱਦਾਂ ਦੀ ਬਰੈਕਟ ਤੁਹਾਨੂੰ ਮਿਲ ਜਾਣੀ ਹੈ। ਮੈਂ ਤੁਹਾਨੂੰ ਲਾਗਿਓਂ ਦਿਖਾ ਦੇਣਾ ਕਿੱਦਾਂ ਦੀ ਹੁੰਦੀ ਆ। ਆਹ ਬਰੈਕਟ ਆ, ਇਹਦੇ ਵਿੱਚ ਪਾਈਪ ਆ ਜਾਣੀ ਆ, ਇਹਨੂੰ ਟਾਈਟ ਹੋ ਜਾਣਾ, ਪਾਈਪ ਨੇ ਟਾਈਟ ਹੋ ਜਾਣਾ, ਆਹ ਵਿੱਚ ਚੱਲ ਜਾਣਾ ਕੈਨ ਦੇ ਵਿੱਚ। ਤੇ ਇਹ ਜਦੋਂ ਬਰੈਕਟ ਲੱਗ ਗਈ, ਇਹਦਾ ਫਾਇਦਾ ਇਹ ਹੋਣਾ ਵਾ ਕਿ ਮੈਂ ਆਹ ਪਾਈਪ ਪਾਈ, ਇਹਨੂੰ ਟਾਈਟ ਕਰਤਾ, ਪਾਈਪ ਟਾਈਟ ਹੋ ਗਈ, ਹੁਣ ਪਾਈਪ ਨੇ ਬਾਹਰ ਨਹੀਂ ਆਉਣਾ। ਭਾਵੇਂ ਓਵਰਫਲੋ ਟੈਂਕ ਭਰ ਵੀ ਗਿਆ, ਓਵਰਫਲੋ ਵੀ ਹੋ ਗਿਆ ਤੇ ਬਾਹਰ ਪਾਣੀ ਨਹੀਂ ਆਉਣਾ, ਇਹਨੇ ਬਾਹਰ ਨਹੀਂ ਡਿੱਗਣਾ ਪਾਣੀ ਨੇ। ਇਸ ਕਰਕੇ ਸਿਕਿਉਰ ਹੋ ਗਈ। ਆਹ ਜਿਹੜੀ ਚੀਜ਼ ਹੈ ਇਹ ਇੱਥੇ ਲੱਗੀ ਹੋਣੀ ਆ, ਇਹ ਇੱਦਾਂ ਇੱਦਾਂ ਦਿਖੂਗੀ। ਤੇ ਕੱਲ੍ਹ ਨੂੰ ਦੂਜਾ ਕਾਰਨ ਇਹ ਆ ਉਹ ਕਿ ਇਹ ਬਰੈਕਟ ਲਾਉਣ ਦਾ, ਉਹ ਚਾਹੁੰਦੇ ਕਿ ਇਹ ਬਰੈਕਟ ਲੱਗੇ ਇੱਥੇ, ਕਿਉਂਕਿ ਕੱਲ੍ਹ ਨੂੰ ਟੈਂਕ ਤੁਹਾਡਾ ਫੁੱਲ ਹੋ ਗਿਆ ਤੇ ਤੁਸੀਂ ਇਹਨੂੰ ਬਾਹਰ ਕਿੱਦਾਂ ਕੱਢਣਾ ਖਾਲੀ ਕਰਨ ਵਾਸਤੇ। ਤੇ ਜੇ ਤੇ ਇਕੱਲੀ ਹੋਲ ਹੋਇਆ ਤੇ ਇਕੱਲੀ ਪਾਈਪ ਹੀ ਵਿੱਚ ਹੋਈ, ਮੈਂ ਪਾਈਪ ਕੱਢ ਕੇ ਤੇ ਟੈਂਕ ਬਾਹਰ ਕੱਢਣ ਲੱਗੂੰਗਾ ਤੇ ਉਹ ਇਕੱਲਾ ਹੋਲ ਹੀ ਆ, ਉੱਥੇ ਕੋਈ ਸੀਲ ਨਹੀਂ ਹੈਗੀ ਤੇ ਪਾਣੀ ਫੇਰ ਵੀ ਬਾਹਰ ਡਿੱਗ ਸਕਦਾ ਵਾ। ਇਸ ਕਰਕੇ ਜੇ ਇਹ ਲੱਗ ਜੂਗਾ, ਜਦੋਂ ਮੇਰਾ ਟੈਂਕ ਫੁੱਲ ਹੋ ਗਿਆ ਉਦੋਂ ਮੈਂ ਇਹਨੂੰ ਕਰੂੰਗਾ ਢਿੱਲੀ, ਇਹਨੂੰ ਲੂਜ਼ ਕਰਕੇ ਪਾਈਪ ਕੱਢ ਲੂੰਗਾ, that's it. ਤੇ ਇਹ ਇੱਥੇ ਲੱਗੀ ਰਹੂਗੀ, ਪਾਣੀ ਨਹੀਂ ਬਾਹਰ ਆਊਗਾ। ਜਦੋਂ ਮੈਂ ਖੋਲੂੰਗਾ, ਇਹਨੂੰ ਬਾਹਰ ਕੱਢੂੰਗਾ ਤੇ ਸਭ ਕੁਝ ਸੇਫ ਹੋਊਗਾ। ਇਸ ਕਰਕੇ ਅੱਜ ਆਪਾਂ ਇਹ ਸੈਟਅਪ ਕਰਨਾ, ਇੱਥੇ ਟੈਂਕ ਦੇ ਵਿੱਚ ਹੋਲ ਕੱਢ ਕੇ ਤੇ ਆਹ ਥੜਾ ਪਾਸਾ ਇਹਦਾ ਕੱਸ ਦੇਣਾ। ਮੈਂ ਇਹਨੂੰ ਕੀ ਕਹਿੰਦੇ ਆ ਪੰਜਾਬੀ 'ਚ, ਚੂੜੀਆਂ, ਜਿੱਦਾਂ ਸਕਰੂ ਨਹੀਂ ਹੁੰਦਾ, ਚੂੜੀਆਂ ਹੈਗੀਆਂ ਵਾ, ਆਪਾਂ ਤੇ ਆਪਾਂ ਕੱਸ ਦੇਣਾ। ਤੇ ਆ ਇਹ ਆ ਸੀਲਡ ਹੈਗੀ ਆ, ਇੱਥੇ ਵਾਸ਼ਲ, ਸਿਲੀਕੋਨ ਵਾਸ਼ਲ, ਰਬੜ ਵਾਸ਼ਲ ਲੱਗੀ ਆ, ਇੱਥੇ ਆਪਾਂ ਗਲੂ ਲਾ ਦੇਣੀ ਆ ਤੇ ਐਨ ਆਪਾਂ ਕੱਸ ਦੇਣਾ, that's it. ਇਹ ਇੱਥੇ ਫਿੱਟ ਹੋ ਜਾਣਾ। ਬਾਅਦ ਚੋਂ ਇਹ ਪਾਈਪ ਇਹਦੇ ਵਿੱਚ ਤੇ ਆਹ ਜਿਹੜੀ ਪਾਈਪ ਆ ਇਹ ਸਿੰਕ ਨਾਲ ਲੱਗ ਜਾਣੀ ਆ। ਇਹਦੇ ਵਿੱਚ ਵੀ ਇੱਕ ਰੂਲ ਹੈ ਨਿੱਕਾ ਜਿਹਾ, ਪਾਈਪ ਇੱਦਾਂ ਨਹੀਂ ਹੋਣੀ ਚਾਹੀਦੀ ਸਿੰਕ ਦੇ ਨਾਲ, ਇੱਦਾਂ ਇੱਦਾਂ ਨਹੀਂ ਤੁਸੀਂ ਪਾਈਪ ਲਾਣੀ ਸਿੰਕ ਦੇ ਨਾਲ। ਇਹਦੇ ਵਿੱਚ ਐਸ ਮੋੜ ਹੋਣਾ ਚਾਹੀਦਾ ਇੱਦਾਂ, ਇਹਨੂੰ ਐਸ ਮੋੜ ਕਹਿੰਦੇ ਆ, ਐਸ ਮੋੜ ਹੋਣਾ ਚਾਹੀਦਾ ਪਾਈਪ ਦੇ ਵਿੱਚ, ਕਿਉਂਕਿ ਕੱਲ੍ਹ ਨੂੰ ਕੁਛ ਗੰਦਗੀ ਆਵੇ ਤਾਂ ਇੱਥੇ ਅੜ ਜੇ। ਚਲੋ ਇਹ ਗੱਲ ਬਾਤ ਦੀ, ਪਹਿਲਾਂ ਤੇ ਆਹ ਸੈੱਟ ਕਰਦੇ ਹਾਂ। ਅੱਜ ਮੈਂ ਪਹਿਲਾਂ ਹੀ ਕੰਮ ਤਿਆਰ ਕੀਤਾ ਵਾ, ਇਹਨਾਂ ਅੱਜ ਹੋਲ ਕੱਢਣਾ।
ਕਿਉਂਕਿ ਮੈਂ ਕੋਈ ਗਲਤ ਨਹੀਂ ਕੰਮ ਕਰਨਾ ਚਾਹੁੰਦਾ, ਕੋਈ ਗਲਤੀ ਹੋ ਜਾਏ ਤੇ ਸਾਰਾ can he waste ਹੋ ਜਾਣਾ ਆਪਣਾ। ਮੈਂ ਚਾਹੁੰਦਾ ਇੱਦਾਂ ਹੋਣਾ ਵਾ can van ਦੇ ਵਿੱਚ, ਤੇ ਇਹ ਚਾਹੀਦਾ ਮੈਨੂੰ ਇੱਥੇ, ਤੇ ਵੈਂਟ ਲੱਗ ਜਾਣਾ ਇੱਥੇ। ਲੈ ਬਾਬੇ ਦਾ ਨਾਂ, ਇੱਥੇ ਕੁ ਠੀਕ ਆ। ਹੁਣ ਆਪਾਂ ਇਹਨੂੰ ਦੇਣਾ ਕੱਸ। ਸੀਲ ਗਲੂ ਦਾ ਇਹ ਹੁੰਦਾ ਕਿ ਲਓ ਜੀ, ਇੱਦਾਂ ਹੋਣੀ ਆ ਸਿੰਕ ਦੀ ਪਾਈਪ ਅਟੈਚ ਟੈਂਕ ਦੇ ਨਾਲ। ਤੇ ਇਹ ਤੋਂ ਬਾਅਦ ਕੰਮ ਆ ਗਿਆ ਵੈਂਟ ਦਾ, ਬਰੀਥਿੰਗ ਹੋਸ। ਬਰੀਥਿੰਗ ਹੋਸ ਆਉਣੀ ਆ ਇੱਥੇ। ਹੁਣ ਮੈਂ ਤੁਹਾਨੂੰ ਦਿਖਾਉਂਦਾ ਬਰੀਥਿੰਗ ਹੋਸ, ਜਿਹਨੂੰ ਵੈਂਟ ਵੀ ਕਹਿ ਦਿੰਦੇ ਆ ਤੇ ਜਿਹਨੂੰ ਵੈਂਟੀਲੇਸ਼ਨ ਵੀ ਕਹਿ ਦਿੰਦੇ ਆ। ਵੈਂਟੀਲੇਸ਼ਨ ਪਾਈਪ, ਉਹਦਾ ਹੋਲ ਵੀ ਇੱਥੇ ਆਪਾਂ ਕੱਢਣਾ ਵਾ, ਤੇ ਉਹ ਵੀ ਵੈਂਟੀਲੇਸ਼ਨ ਪਾਈਪ ਦੇ ਵੀ ਰੂਲਸ ਨੇ ਕਈ, ਉਹ ਵੀ ਤੁਹਾਨੂੰ ਮੈਂ ਐਕਸਪਲੇਨ ਕਰਦਾ ਵਾਂ। ਹੁਣ ਆਪਾਂ ਕੱਢਣਾ ਵਾ ਹੋਲ ਇੱਥੇ ਵੈਂਟ ਵਾਸਤੇ।
ਤੇ ਹੁਣ ਆਪਾਂ ਵੈਂਟ ਦੀ ਪਾਈਪ ਇੰਸਟਾਲ ਕਰਨੀ ਆ। ਪਹਿਲਾਂ ਮੈਂ ਵੈਂਟ ਸਮਝਾਉਂਦਾ, ਵੈਂਟ ਹੁੰਦਾ ਕੀ ਆ। ਵੈਂਟ ਪਾਈਪ ਹੁੰਦੀ ਆ, ਵੈਂਟੀਲੇਸ਼ਨ ਵੀ ਕਹਿ ਦਿੰਦੇ ਆ, ਵੈਂਟੀਲੇਸ਼ਨ ਪਾਈਪ। ਮਤਲਬ ਕਿ ਜਿਹੜਾ ਗਰੇ ਵਾਟਰ ਟੈਂਕ ਆ ਨਾ, ਇਹਦੇ ਵਿੱਚ ਸਮੈਲ ਵੀ ਆਉਣੀ ਹੈ ਕਈ ਵਾਰ ਆਪਾਂ ਗੰਦਾ ਪਾਣੀ, ਕਿਉਂਕਿ ਗੰਦਾ ਪਾਣੀ ਜਾਣਾ ਵਾ। ਪਲੱਸ ਪਾਈਪ ਜਿਹੜੀ ਹੁੰਦੀ ਆ ਵੈਂਟ ਪਾਈਪ, ਇਹਦੇ ਨਾਲ ਬਾਹਰ ਦੀ ਹਵਾ ਤੇ ਅੰਦਰ ਦੀ ਹਵਾ ਸਰਕੂਲੇਟ ਹੁੰਦੀ ਜਾਂਦੀ ਹੈ ਕੈਨ ਦੇ ਵਿੱਚ। ਇਸ ਕਰਕੇ ਵੈਕਿਊਮ ਨਹੀਂ ਬਣਦਾ। ਜੇ ਵੈਕਿਊਮ ਬਣਿਆ, ਜੇ ਵੈਂਟ ਪਾਈਪ ਨਾ ਹੋਈ ਤੇ ਬਾਹਰ ਦੀ ਹਵਾ ਅੰਦਰ ਨਹੀਂ ਜਾਣੀ, ਅੰਦਰ ਦੀ ਬਾਹਰ ਨਹੀਂ ਆਉਣੀ, ਵੈਕਿਊਮ ਬਣ ਜਾਣਾ ਵਾ, ਨਾ ਪਾਣੀ ਅੰਦਰ ਜਾਣਾ ਵਾ, ਨਾ ਪਾਣੀ ਬਾਹਰ ਆਉਣਾ ਵਾ, ਤੇ ਉੱਤੋਂ ਸਮੈਲ ਵੀ ਆਊਗੀ ਤੁਹਾਡੇ ਕੈਨ 'ਚ। ਇਸ ਕਰਕੇ ਵੈਂਟ ਪਾਈਪ ਬਹੁਤ ਇੰਪੋਰਟੈਂਟ ਆ। ਤੇ ਵੈਂਟ ਪਾਈਪ ਅੱਜ ਮੈਂ ਇੰਸਟਾਲ ਕਰਨ ਜਾ ਰਿਹਾ ਵਾਂ, ਤੁਹਾਨੂੰ ਦਿਖਾਉਂਦਾ ਵਾਂ ਕਿੱਦਾਂ। ਦੋ ਤਰੀਕੇ ਆ ਵੈਂਟ ਪਾਈਪ ਦੇ। ਵੈਂਟ ਪਾਈਪ ਦੋ ਤਰੀਕਿਆਂ ਨਾਲ ਤੁਸੀਂ ਇੰਸਟਾਲ ਕਰ ਸਕਦੇ ਜੇ। ਪਲੱਸ ਸਿੰਪਲ ਇੱਕ ਤਰੀਕਾ ਹੈਗਾ ਵਾ ਆਹ ਵਾਲਾ, ਜਿਹਨੂੰ ਨਾਰਮਲ ਆਪਾਂ ਪਾਈਪ 13 mm ਦੀ ਪਾਈਪ ਜਿਹੜੀ ਉੱਤੇ ਪਾ ਜਾਣੀ ਆ, that's it. ਆਹ ਜੁਗਾੜ ਇੱਥੇ ਲੱਗ ਜਾਣਾ, ਪਾਈਪ ਆ ਜਾਣੀ, that's it. ਤੇ ਪਾਈਪ ਬਾਹਰ ਵੈਨ ਦੇ ਵਿੱਚੋਂ ਦੀ ਥੱਲਿਓਂ ਦੀ ਬਾਹਰ ਚੱਲ ਜਾਣੀ ਆ। ਪਰ ਇਹਦਾ ਨੁਕਸਾਨ ਕੀ ਹੈ ਕਿ ਕੱਲ੍ਹ ਨੂੰ ਟੈਂਕ ਜਦੋਂ ਭਰ ਗਿਆ ਤੇ ਟੈਂਕ ਤੁਸੀਂ ਖਾਲੀ ਕਰਨਾ, ਤੁਹਾਨੂੰ ਪਾਈਪ ਖਿੱਚ ਕੇ ਲਾਉਣੀ ਪੈਣੀ ਆ, ਫਿਰ ਪਾਈਪ ਪਾਉਣੀ ਲਾਉਣੀ ਪੈਣੀ ਹੈ, ਖਿੱਚਣੀ ਲਾਉਣੀ ਪੈਣੀ ਹੈ, ਪਾਈਪ ਲੂਜ਼ ਵੀ ਹੋ ਸਕਦੀ ਹੈ। ਇਸ ਕਰਕੇ ਮੈਂ ਜੁਗਾੜ ਲਾਇਆ ਵਾ ਕੁਛ ਹੋਰ। ਤੇ ਕੱਲ੍ਹ ਨੂੰ ਜੇ ਤੁਸੀਂ ਪਾਈਪ ਲਾਈ, ਕਿਉਂਕਿ ਇਹ ਜਿਹੜਾ ਹੋਲ ਹੈ ਇਹ ਤਾਂ ਖੁੱਲ੍ਹਾ ਹੀ ਰਹਿਣਾ, ਕੱਲ੍ਹ ਨੂੰ ਪਾਣੀ ਐਂ ਦੀ ਬਾਹਰ ਆ ਸਕਦਾ ਵਾ। ਇਸ ਕਰਕੇ ਮੈਂ ਜੁਗਾੜ ਲਾਇਆ ਵਾ ਆਹ ਵਾਲਾ, ਕਿਉਂਕਿ ਮੈਂ ਇਹਨਾਂ ਦੀ ਗੌਰਮੈਂਟ ਦੀ ਜਿਹੜੀ ਪਾਲਿਸੀ ਆ ਉਹਨੂੰ ਮੈਂ ਸਮਝਿਆ ਕਿ ਉਹ ਹਰ ਚੀਜ਼ sealed and secure and fix ਮੰਗਦੇ ਆ। ਇਸ ਕਰਕੇ ਮੈਂ ਜੁਗਾੜ ਲਾਇਆ ਵਾ ਆਹ। ਇਹਦੇ ਨਾਲ ਸਟੋਪਰ ਵੀ ਲੱਗਾ ਵਾ। ਜੇ ਕੱਲ੍ਹ ਨੂੰ ਮੈਂ ਪਾਈਪ ਲਾ ਕੇ ਕੈਨ ਖਾਲੀ ਕਰਨ ਚੱਲਿਆ ਵਾਂ ਤੇ ਆਹ ਬਟਨ ਲੱਗਾ ਵਾ ਇੱਥੇ, off on, off on mean ਕਿ ਬਾਹਰ ਜਦੋਂ ਮੈਂ ਪਾਈਪ ਲਾਤੀ, ਇਹਨੂੰ ਮੈਂ ਆਫ ਕਰ ਦੇਣਾ, ਪਾਣੀ ਬਾਹਰ ਨਹੀਂ ਆਉਣਾ। ਤੇ ਇਹ ਜਿਹੜਾ ਜੁਗਾੜ ਮੈਂ ਬਣਾਇਆ ਵਾ, ਇਹ ਤਿੰਨ ਤਰੀਕਿਆਂ ਨਾਲ ਬਣਿਆ ਵਾ ਆਹ ਚੀਜ਼ਾਂ ਨਾਲ। ਫਸਟ ਆਹ ਮੈਂ ਬਾਏ ਕੀਤਾ ਸੀ, ਇਹਨੂੰ ਕਹਿੰਦੇ ਆ, ਮੈਨੂੰ ਪਤਾ ਨਹੀਂ ਕੀ ਕਹਿੰਦੇ ਆ, ਮੈਂ ਇਹਨੂੰ ਸਟੋਪਰ ਕਹਿੰਦਾ, ਕਿਉਂਕਿ ਇਹਨੂੰ ਪਾਣੀ ਟੂਟੀ ਨੂੰ ਆਪਾਂ ਟੂਟੀ ਵਾਂਗੂ ਲਾ ਲਓ ਕਿ ਐਂ ਬੰਦ ਹੋ ਜਾਂਦੀ ਹੈ, ਐਂ ਖੁੱਲ੍ਹ ਜਾਂਦੀ ਹੈ। ਤੇ ਆਹ ਜੁਗਾੜ ਇੱਥੇ ਲੱਗਣਾ ਤੇ ਆਹ ਜਿਹੜਾ ਪਾਈਪ ਦਾ ਨੋਰਮਲ ਪਾਈਪ ਦਾ ਹੋਲਡਰ ਹੁੰਦਾ ਫਰੰਟ ਵਾਲਾ, ਟੈਬ ਦੇ ਅੱਗੇ ਲੱਗਾ ਹੁੰਦਾ, ਇਹ ਆਪਾਂ ਉੱਤੇ ਕੱਸ ਦੇਣਾ, that's it. ਤੇ ਆਹ ਇਹਨੂੰ ਇੱਥੇ ਕੱਸ ਦੇਣਾ। ਸੋ ਇਹ ਮੈਂ ਆਲਰੇਡੀ ਬਣਾਇਆ ਵਾ ਇੱਦਾਂ, ਇਹਨੂੰ ਮੈਂ ਲਾਗੇ ਆਣ ਕੇ ਦਿਖਾ ਦਿੰਦਾ ਤੁਹਾਨੂੰ। ਤੇ ਹੁਣ ਮੈਂ ਇੱਥੇ ਕੱਢੂੰਗਾ ਹੋਲ ਤੇ ਉਹਦੇ ਵਿੱਚ ਇਹ ਇੰਸਟਾਲ ਹੋਣਾ ਵਾ, that's it. ਤੇ ਆਪਣਾ ਤੇ ਇਹ ਕਿਉਂ ਮੈਂ ਇੱਦਾਂ ਕੀਤਾ ਵਾ, ਕਿਉਂਕਿ ਆਹ ਵੇਖੋ, ਆਹ ਸਿੰਪਲ ਜਦੋਂ ਇੱਥੇ ਲੱਗ ਗਿਆ, ਆਹ ਵੈਂਟ ਪਾਈਪ ਆ, ਆਹ ਵੈਂਟ ਪਾਈਪ ਚੱਲ ਗਈ। ਜਦੋਂ ਟੈਂਕ ਭਰ ਗਿਆ, ਜਦੋਂ ਮੈਂ ਟੈਂਕ ਭਰ ਕੇ ਬਾਹਰ ਕੱਢਣਾ ਟੈਂਕ, ਇਹਨੂੰ ਪਾਈਪ ਨੂੰ ਲਾਉਣਾ ਵਾ, that's it. ਇਹਨੂੰ ਐਂ ਖਿੱਚ ਕੇ ਲਾ ਜਾਣਾ, that's it. ਇਹਨੇ ਫੇਰ ਲੱਗ ਜਾਣਾ। ਸਿੰਪਲ ਤਰੀਕੇ ਨਾਲ, ਕੋਈ ਇੰਨਾ ਔਖਾ ਨਹੀਂ ਹੈਗਾ। ਤੇ that's it, ਤੁਹਾਨੂੰ ਸਮਝ ਆ ਗਈ ਹੋਊਗੀ। ਹੁਣ ਆਪਾਂ ਇੱਥੇ ਹੋਲ ਕੱਢਣਾ ਵਾ, ਮੈਂ ਪਹਿਲਾਂ ਹੀ ਤਿਆਰੀ ਕਰਕੇ ਬੈਠਾ ਵਾਂ।
ਇੱਥੇ ਠੀਕ ਆ। You perfect. PVC glue ਲਾਉਣੀ ਪੈਣੀ ਆ, ਉਹ ਤੋਂ ਬਗੈਰ ਸੀਲ ਸੇਫ ਹੋ ਜਾਊਗਾ ਕੰਮ। ਹੋਰ ਉੱਦਾਂ ਜੇ ਮੈਂ ਇੱਦਾਂ ਸਿੱਧਾ ਚੂੜੀਆਂ ਕਰ ਸਕਦਾ, ਇੱਥੇ ਰਬੜ ਹੈਗੀ ਆ ਤਾਂ ਵੀ ਪਾਣੀ ਬਾਹਰ ਨਹੀਂ ਆਉਣਾ, ਪਰ ਜਸਟ ਸਿਕਿਉਰਿਟੀ ਵਾਸਤੇ, ਜ਼ਿਆਦਾ ਸਿਕਿਉਰਿਟੀ ਸੌਰੀ ਸਿਕਿਉਰ ਵਾਸਤੇ। ਆਪਣੇ ਪੰਜਾਬੀਆਂ ਵਾਸਤੇ ਸੌਖਾ ਹੋ ਜਾਊਗਾ ਮੇਰੀ ਵੀਡੀਓ। ਮੈਂ ਇਸੇ ਕਰਕੇ ਵੀਡੀਓ ਬਣਾਉਂਦੇ ਆ ਕਿ ਆਪਣੇ ਵੀਰ ਭਰਾਵਾਂ ਨੂੰ ਸਮਝ ਆ ਜਾਊਗੀ ਜਿਨ੍ਹਾਂ ਨੇ ਆਪਣੀ ਵੈਨ ਤਿਆਰ ਕਰਨੀ ਆ। ਤੇ I hope ਕਿ ਮੈਨੂੰ ਗ੍ਰੀਨ ਸਟਿੱਕਰ ਮਿਲ ਜੂਗਾ, ਕੋਈ ਨੁਕਸ ਨਹੀਂ ਨਿਕਲੂਗਾ। That's it. ਲਓ ਜੀ, ਆਪਣਾ ਗ੍ਰੇ ਟੈਂਕ ਹੋ ਗਿਆ ਤਿਆਰ। ਇੱਥੇ ਲੱਗ ਜਾਣੀ vacuum pipe, that's it. And ਇੱਥੇ ਲੱਗ ਜਾਣੀ ਆਪਣੀ vent pipe, that's it. This is my vacuum, oh sorry, this is my gray tank, gray water tank. ਲਓ ਜੀ, ਆਪਣਾ ਗਰੇ ਵਾਟਰ ਟੈਂਕ ਹੋ ਗਿਆ ਤਿਆਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇਹ ਪਤਾ ਲੱਗ ਗਿਆ ਵਾ ਕਿ ਸਿੰਕ ਦੀ ਪਾਈਪ ਗਰੇ ਵਾਟਰ ਟੈਂਕ ਦੇ ਵਿੱਚ ਕਿੱਦਾਂ ਜਾਣੀ ਆ, ਪਲੱਸ ਵੈਂਟ ਪਾਈਪ ਕਿੱਦਾਂ ਤਿਆਰ ਕਰਨੀ ਆ। ਤੇ ਹੁਣ ਮੈਂ ਜਾ ਰਿਹਾ ਵਾਂ ਆਪਣੀ ਵੈਨ ਦੇ ਵਿੱਚ ਇਹ ਟੈਂਕ ਨੂੰ ਇੰਸਟਾਲ ਕਰਨ। ਬਾਕੀ ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਅਗਲੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂੰਗਾ ਫਰੈਸ਼ ਵਾਟਰ ਟੈਂਕ ਕਿੱਦਾਂ ਤਿਆਰ ਕਰਨਾ ਵਾ, ਉਹਦੇ ਵਾਸਤੇ ਕੀ ਰੂਲ ਆ ਤੇ ਕਿੱਦਾਂ ਇੰਸਟਾਲ ਕਰਨਾ ਵਾ। ਬਾਕੀ ਬਣੇ ਰਹੋ ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। I hope ਕਿ ਤੁਹਾਨੂੰ ਹੈਲਪ ਜ਼ਰੂਰ ਮਿਲੀ ਹੋਊਗੀ ਇਸ ਵੀਡੀਓ ਦੇ ਜ਼ਰੀਏ, ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਹੁਣ ਮੈਂ ਜਾ ਰਿਹਾ ਮੈਂ ਵੈਨ ਦੇ ਵਿੱਚ ਆਪਣਾ ਟੈਂਕ ਇੰਸਟਾਲ ਕਰਨ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਬਾਕੀ ਤੁਸੀਂ ਕੰਟੀਨਿਊ ਵੀਡੀਓ ਵੇਖੀ ਜਾਓ, ਮੈਂ ਇੰਸਟਾਲ ਕਰਨਾ ਵਾ, ਕਿੱਦਾਂ ਦਾ ਲੱਗਦਾ ਵਾ ਵੈਨ ਦੇ ਵਿੱਚ। ਸਤਿ ਸ੍ਰੀ ਅਕਾਲ।